ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਹੁਣੀ ਹੁਣੀ ਇੱਕ ਮਿਸਤਰੀਆਂ ਦੀ ਕੁੜੀ ਦਾ ਰਿਸ਼ਤਾ ਆਇਆ, ਮਿਸਤਰੀਆਂ ਦੀ ਕੁੜੀ ਦਾ। ਤੇ ਭੈਣ ਹੁਣਾਂ ਨੂੰ ਚਾਹੀਦਾ ਕੈਨੇਡਾ 'ਚ ਮੁੰਡਾ PR ਤੇ 5-4 ਕਿੱਲੇ ਵਾਹਣ ਦੇ ਵੀ ਹੋਣ, ਮਤਲਬ ਜ਼ਮੀਨ ਹੋਵੇ, 5-4 ਕਿੱਲੇ ਜ਼ਮੀਨ ਹੋਵੇ। ਤੇ ਭੈਣ ਪੜ੍ਹੀ ਲਿਖੀ ਹੈ ਤੇ 30 ਕੁ ਸਾਲ ਦੀ ਉਮਰ ਹੈ ਭੈਣ ਦੀ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਲਦੀ ਤੋਂ ਜਲਦੀ ਮੈਨੂੰ ਮੈਸੇਜ ਕਰੋ ਮਿਸਤਰੀਆਂ ਦੇ ਮੁੰਡੇ। ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਵੀਰ ਦੀ ਰਿਕੁਐਸਟ ਆਈ ਹੈ ਤੇ ਆਪਣੇ ਕੋਲੇ ਗੁੜੀਆ ਆਈ ਹੈ ਜੀ, 24 ਕੁ ਸਾਲ ਦੀ ਹੈ ਤੇ 23-24 ਕੁ ਸਾਲ ਦੀ ਹੈ ਕੁੜੀ। ਤੇ ਮੁੰਡਾ ਟੀਚਰ ਹੋਵੇ ਜਾਂ ਫੌਜੀ ਹੋਵੇ ਜਾਂ ਪੁਲਿਸ ਵਾਲਾ ਹੋਵੇ, ਮੁਲਾਜ਼ਮ, ਮਜ਼੍ਹਬੀ ਸਿੱਖਾਂ ਦਾ ਮੁੰਡਾ ਹੋਵੇ, ਮੁਲਾਜ਼ਮ ਮੁੰਡਾ ਚਾਹੀਦਾ ਜੀ। ਮੁਲਾਜ਼ਮ ਮੁੰਡਾ ਮੈਸੇਜ ਜ਼ਰੂਰ ਕਰੋ ਤੇ ਭੈਣ ਹੋਰਾਂ ਦਾ ਰਿਸ਼ਤਾ ਪੱਕਾ ਕਰਨਾ ਜੀ ਤੇ ਵਧੀਆ ਵਿਆਹ ਕਰਨਗੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਫੌਜੀ ਵੀਰ ਆਇਆ ਜੀ, ਜੱਟਾਂ ਦਾ ਮੁੰਡਾ ਫੌਜੀ ਵੀਰ। ਤੇ 3 ਕਿੱਲੇ ਪੈਲੀ ਆਉਂਦੀ ਹੈ ਵੀਰ ਨੂੰ ਤੇ ਜੱਟਾਂ ਦਾ ਮੁੰਡਾ ਜੀ, ਸੋਹਣਾ ਸੁਨੱਖਾ ਹੈ। ਤੇ ਜਿਹੜੀ ਕੁੜੀ ਨੂੰ ਫੌਜੀ ਦੀ ਚਾਹਨਾ ਹੈ ਤੇ ਮੈਨੂੰ ਮੈਸੇਜ ਜ਼ਰੂਰ ਕਰੋ ਜੀ। ਇਨਬਾਕਸ ਦੇ ਵਿੱਚ ਕਰ ਦਿਓ, ਚਾਹੇ ਮੇਰੀ WhatsApp ਤੇ ਆ ਕੇ ਕਰ ਦਿਓ ਤੇ ਜਲਦੀ ਤੋਂ ਜਲਦੀ ਕਰੋ ਜੀ, ਵੀਰੇ ਨੇ ਛੁੱਟੀ ਆਉਣਾ ਹੈ। Thank you, ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ। ਹਾਂਜੀ, ਸਤਿ ਸ੍ਰੀ ਅਕਾਲ। ਤੇ ਕੁਛ ਕੁ ਭੈਣਾਂ ਤੇ ਭਰਾ ਮੇਰੇ ਭਟਕ ਜਾਂਦੇ ਨੇ, ਕਹਿੰਦੇ ਵੀ ਫੋਨ ਨਹੀਂ ਚੱਕਦੇ ਹੈਗੇ, ਵੀ ਨੰਬਰ ਇੰਸਟਾ ਦੇ ਉੱਤੇ ਕਿਉਂ ਦਿੱਤਾ ਹੈ। ਤੇ ਘੱਟੋ ਘੱਟ 1.5-2 ਲੱਖ ਮਿਸ ਕਾਲ ਮੇਰੇ ਕੋਲੇ ਪੈਂਡਿੰਗ ਪਈ ਹੈ ਜੀ। ਸਾਰਾ ਜਿਵੇਂ ਦੇਸੀ ਸੜਿਆਂ ਦਾ ਫਿਰਦਾ ਹੁੰਦਾ, ਕੁਛ ਇਹੋ ਜਿਹਾ ਕੰਮ ਹੋਇਆ ਪਿਆ। ਤੇ ਗੁੱਸਾ ਨਾ ਕਰੋ, ਮੈਂ ਇੱਕ ਇੱਕ ਦੋ ਦੋ ਕਰਕੇ ਸਭ ਨਾਲ ਗੱਲ ਕਰਦੀ ਹਾਂ ਜੀ। ਤੇ ਆਪਾਂ ਜਿਹਦਾ ਕੰਮ ਫੜਦੇ ਹਾਂ ਤੇ ਉਹਦਾ ਫੁੱਲ ਗਾਰੰਟੀ ਦੇ ਨਾਲ ਮੈਂ ਸਿਰੇ ਵੀ ਚਾੜ੍ਹਦੀ ਹਾਂ, ਠੀਕ ਹੈ। ਜੇ ਗਰੀਬ ਹੈ ਤਾਂ ਉਹੋ ਜਿਹਾ ਲੱਭ ਦਿੰਦੇ ਹਾਂ, ਜੇ ਅਮੀਰ ਹੈ ਤਾਂ ਉਹੋ ਜਿਹਾ ਲੱਭ ਦਿੰਦੇ ਹਾਂ। ਤੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀਰੇ ਵੀ ਮੈਂ ਫੋਨ ਨਹੀਂ ਚੱਕਦੀ ਹੈਗੀ ਕਿਸੇ ਦਾ, ਕਿਉਂਕਿ ਫੋਨ ਆਲਰੇਡੀ ਮੈਨੂੰ ਬਹੁਤ ਜ਼ਿਆਦਾ ਆਉਂਦੇ ਨੇ। ਜੇ ਮੈਂ ਕਿਸੇ ਦਾ ਚੱਕ ਵੀ ਲੈਂਦੀ ਹਾਂ, ਤੁਹਾਡੇ ਵਰਗੇ ਮੈਨੂੰ ਫੋਨ ਕਰ ਕਰਕੇ ਉਹਦੇ ਨਾਲ ਗੱਲ ਕਰਨੀ ਵੀ ਔਖੀ ਕਰ ਦਿੰਦੇ ਨੇ। ਇਸ ਕਰਕੇ ਮੈਨੂੰ ਮੈਸੇਜ ਕਰ ਦਿਆ ਕਰੋ, ਆਪਦੀ ਫੋਟੋ ਪਾ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤਾਂ ਕਿ ਸਭ ਨੂੰ ਪਤਾ ਲੱਗ ਸਕੇ ਵੀ ਮੈਂ ਹਰੇਕ ਦਾ ਫੋਨ ਚੱਕਦੀ ਹਾਂ, ਪਰ ਜ਼ਿਆਦਾ ਮਿਸ ਕਾਲਾਂ ਕਰਕੇ ਨਹੀਂ ਚੱਕਿਆ। ਹਾਂਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਤੇ ਹੁਣੇ ਹੁਣੇ ਮੈਨੂੰ ਵੀਰ ਦਾ ਫੋਨ ਆਇਆ, ਕਹਿੰਦਾ ਭੈਣੇ ਕਈ ਦਿਨਾਂ ਤੋਂ ਟਰਾਈ ਕਰਦਾ, ਤੇਰਾ ਫੋਨ ਨਹੀਂ ਚੱਕਦੀ ਤੂੰ। ਤੇ ਉਸ ਵੀਰ ਕਰਕੇ ਆਪਾਂ ਨੇ ਅੱਜ ਵੀਡੀਓ ਪਾਈ ਹੈ। ਤੇ ਆਪਣੇ ਅਹਿਮਦਗੜ੍ਹ ਮੰਡੀ ਤੋਂ ਹੈ ਵੀਰ, ਬਰਗਰਾਂ ਦਾ ਕੰਮ ਹੈ ਵੀਰ ਦਾ ਤੇ ਕਈ ਮਤਲਬ ਪ੍ਰਾਪਰਟੀ ਵੀ ਵੀਰ ਕੋਲੇ ਹੈਗੀ ਹੈ ਤੇ ਵੀਰ ਦੀ ਉਮਰ 35 ਸਾਲ ਹੈ ਤੇ ਸਾਡਾ ਖਾਸ ਹੀ ਹੈ ਜੀ। ਤੇ ਪਲੀਜ਼ ਜੇ ਕੋਈ ਮਿਸਤਰੀਆਂ ਦੀ ਕੁੜੀ ਹੈਗੀ ਹੈ ਤਾਂ ਜ਼ਰੂਰ ਮੈਨੂੰ ਸੰਪਰਕ ਕਰੋ। Thank you ਜੀ।
ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਕੈਨੇਡਾ ਤੋਂ ਮੁੰਡਾ ਹੈ ਜੀ PR, ਤੇ ਵਧੀਆ ਫੈਮਿਲੀ ਚੋਂ ਹੈ, ਵਧੀਆ ਤਕੜੀ ਫੈਮਿਲੀ ਹੈ। ਤੇ ਕੁੜੀ ਚਾਹੀਦੀ ਹੈ ਜੀ 22-23 ਸਾਲ ਦੀ ਤੇ ਮੰਗ ਡਿਮਾਂਡ ਕੋਈ ਨਹੀਂ ਹੈਗੀ।
ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। 22-23 ਸਾਲ ਤੋਂ ਵੱਧ ਕੁੜੀ ਮੈਸੇਜ ਨਾ ਕਰੋ। ਵੀਰੇ ਦੀ ਏਜ ਸਿਰਫ 26 ਸਾਲ ਹੀ ਹੈ ਜੀ, ਤੇ ਬਸ ਕੁੜੀਆਂ ਉਦੋਂ ਛੋਟੀਆਂ ਹੀ ਚਾਹੀਦੀਆਂ ਨੇ। Thank you, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ।
ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਇੱਕ 38 ਕੁ ਸਾਲ ਏਜ ਦੀ ਮਤਲਬ ਕੁੜੀ ਆਈ ਹੈ, ਭੈਣ ਆਈ ਹੈ ਜੀ, ਤੇ ਭੈਣ ਨੂੰ ਬਾਹਰ ਜਾਣ ਦੀ ਚਾਹਨਾ ਹੈ ਜੀ। ਤੇ ਜੇ ਕੋਈ ਮੇਰਾ ਵੀਰ ਜੱਟਾਂ ਦਾ ਮੁੰਡਾ ਜ਼ਿਆਦਾ ਏਜ ਦਾ ਬਾਹਰੇ ਹੈ ਤਾਂ ਮੈਨੂੰ ਮੈਸੇਜ ਜ਼ਰੂਰ ਕਰੋ। ਤੇ ਭੈਣ ਵਧੀਆ ਫੈਮਿਲੀ ਚੋਂ ਹੈ ਜੀ, ਤੇ ਆਪਣੀ ਰਿਕੁਐਸਟ ਮਨਜ਼ੂਰ ਕਰੋ। ਬਾਹਰਲੀ ਕੰਟਰੀ ਦੇ ਮੁੰਡੇ ਮੈਨੂੰ ਫੋਨ ਕਰਿਓ ਜੀ ਵੱਧ ਏਜ ਦੇ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਮੇਰੀ ਆਪਣੀ ਜੱਟਾਂ ਦੀ ਕੁੜੀਆਂ ਵਾਸਤੇ ਬੇਨਤੀ ਹੈ ਜੀ। ਤੇ ਮੁੰਡਾ ਆਪਣੇ ਮਤਲਬ ਦੋ ਮੁੰਡੇ ਨੇ ਜੀ ਆਪਣੇ ਕੋਲੇ, ਫੌਜੀ ਨੇ ਜੀ। ਤੇ ਜੱਟਾਂ ਦੀਆਂ ਕੁੜੀਆਂ ਜਿਹੜੀ ਫੌਜੀ ਦੀ ਚਾਹਨਾ ਰੱਖਦੀਆਂ ਨੇ ਮੇਰੀਆਂ ਭੈਣਾਂ, ਉਹ ਮੈਸੇਜ ਜ਼ਰੂਰ ਕਰਨ। ਤੇ ਵਧੀਆ ਘਰ-ਬਾਰ ਬਣਿਆ ਹੋਇਆ ਵੀਰ ਦਾ, ਤੇ ਵੀਰ ਫੌਜ 'ਚ ਹੈ। ਦੋ ਮੁੰਡੇ ਫੌਜੀ ਨੇ ਜੀ, ਇੱਕ ਪਿੰਡ ਦੇ ਦੋ ਮੁੰਡੇ ਫੌਜੀ ਨੇ। ਤੇ ਮੇਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਆਪਣਾ ਅੱਜ ਵੀਡੀਓ ਪਾਈ ਹੈ ਰਾਮਦਾਸੀਆਂ ਦੀਆਂ ਲੜਕੀਆਂ ਲਈ ਜੀ। ਵੀਰ ਬਾਹਰਲੇ ਦੇਸ਼ ਦੇ ਵਿੱਚ ਪੁਲਿਸ ਮੁਲਾਜ਼ਮ ਹੈ ਜੀ, ਤੇ ਪਲੀਜ਼ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਜਿਹੜੀ ਮੇਰੀ ਭੈਣ ਪੁਲਿਸ ਮੁਲਾਜ਼ਮ ਦੀ ਤਲਾਸ਼ ਦੇ ਵਿੱਚ ਹੈ ਤੇ ਆਪਾਂ ਨੂੰ ਮੈਸੇਜ ਜ਼ਰੂਰ ਕਰੋ ਜੀ। ਤੇ ਮੈਸੇਜ ਜ਼ਰੂਰ ਕਰੋ, WhatsApp ਤੇ ਕਰੋ ਜੀ। ਮੈਂ ਇੱਥੇ ਨੰਬਰ ਆਪਦਾ ਮੈਂਸ਼ਨ ਕਰ ਦੂੰਗੀ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੈਨੂੰ ਜ਼ਰੂਰ ਮਤਲਬ ਮੈਸੇਜ ਕਰੋ। Thank you, ਧੰਨਵਾਦ ਜੀ, ਓਕੇ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਦਿਨੇ ਮੇਰੇ ਤੋਂ ਕੋਈ ਵੀਡੀਓ ਬਣੀ ਨਹੀਂ ਸੀ ਜੀ, ਮੈਂ ਬਿਜ਼ੀ ਸੀ। ਤੇ ਆਪਾਂ ਨੂੰ ਸ਼ਾਮ ਜੇ ਨੂੰ ਭੈਣ ਦਾ ਫੋਨ ਆਇਆ, ਤੇ ਮਹਿਰੇ ਰਾਜਪੂਤਾਂ ਦੀ ਕੁੜੀ ਹੈ ਜੀ। ਮਹਿਰੇ ਰਾਜਪੂਤਾਂ ਦੇ ਮੁੰਡਿਆਂ ਨੂੰ ਬੇਨਤੀ ਹੈ, ਤੇ ਜਿਹੜੇ ਮੁੰਡੇ 26 ਜਾਂ 25 ਸਾਲ ਦਾ ਜਾਂ 26 ਤੇ 27 ਸਾਲ ਦੇ ਵਿੱਚ ਵਿੱਚ ਮੁੰਡੇ ਨੇ ਜੀ, ਮੈਸੇਜ ਜ਼ਰੂਰ ਕਰੋ। ਤੇ ਆਪਾਂ ਨੇ ਭੈਣ ਦਾ ਮਤਲਬ ਮੈਰਿਜ ਕਰਨੀ ਆ ਉਹਦੀ ਭੈਣ ਦੀ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ। ਤੇ ਆਪਣੇ ਕੋਲੇ ਜੀ ਜੱਟਾਂ ਦੀ ਗੁੱਡੀ ਹੈ, ਉਮਰ ਹੈਗੀ ਹੈ 37 ਕੁ ਸਾਲ, ਤੇ ਜੱਟ ਪਰਿਵਾਰ ਚੋਂ ਬਿਲੋਂਗ ਕਰਦੀ ਹੈ ਕੁੜੀ। ਤੇ ਆਪਾਂ ਨੂੰ ਬਾਹਰਲਾ ਮੁੰਡਾ ਚਾਹੀਦਾ ਉਹਦੇ ਵਾਸਤੇ। ਪਹਿਲਾਂ ਮਤਲਬ ਮੈਰਿਜ ਹੋਈ ਹੋਈ ਸੀ ਭੈਣ ਦੀ, ਤੇ ਘਰ ਵਾਲੇ ਦੀ ਡੈਥ ਹੋ ਗਈ, ਤੇ ਬੱਚੇ ਵੀ ਸੀਗੇ, ਬੱਚੇ ਉਹਨਾਂ ਨੇ ਰੱਖ ਲਏ। ਤੇ ਬਾਹਰ ਦੀ ਚਾਹਨਾ ਰੱਖਦੀ ਹੈ ਭੈਣ, ਬਾਹਰਲੀ ਕੰਟਰੀ ਦਾ ਮਤਲਬ ਕੋਈ ਮੁੰਡਾ ਜਿਹਦੀ ਏਜ ਜ਼ਿਆਦਾ ਹੋਵੇ, ਤੇ ਪਲੀਜ਼ ਉਹ ਮੈਨੂੰ ਕਾਲ ਕਰੋ ਚਾਹੇ ਮੈਸੇਜ ਕਰੋ। ਕਾਲ ਨਾ ਕਰਿਆ ਕਰੋ, ਮੈਸੇਜ ਹੀ ਕਰ ਦਿਆ ਕਰੋ, ਬੋਲ ਕੇ ਕਰ ਦਿਆ ਕਰੋ ਚਾਹੇ ਲਿਖ ਕੇ ਕਰ ਦਿਆ ਕਰੋ ਵੀ ਮੈਂ ਫੋਨ ਲਾ ਲੂੰਗੀ। ਤੇ ਪਲੀਜ਼ ਜੇ ਕੋਈ ਜ਼ਿਆਦਾ ਏਜ ਦਾ ਮੁੰਡਾ 40 ਤੋਂ ਪਲੱਸ ਹੈਗਾ, ਜੱਟਾਂ ਦਾ ਮੁੰਡਾ ਹੋਵੇ,
ਤੇ 40 ਤੋਂ ਪਲੱਸ ਹੋਵੇ ਤੇ ਮੈਨੂੰ ਜ਼ਰੂਰ ਫੋਨ ਕਰੋ ਜੀ, ਤੇ ਆਪਾਂ ਹਨਾ ਉਹਨਾਂ ਨਾਲ ਗੱਲਬਾਤ ਕਰਾਂਗੇ ਉਸ ਭੈਣ ਬਾਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਭੈਣੇ ਮੇਰੇ ਵੀਰੋ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ। ਤੇ ਜਿਹੜੀ ਵੱਧ ਏਜ ਵਾਲੇ ਨੇ ਉਹਨਾਂ ਨੂੰ ਮੇਰੀ ਬੇਨਤੀ, ਆਪਣੇ ਕੋਲੇ ਗੁੱਡੀਆਂ ਦੋ ਨੇ ਜੀ, ਦੋ ਹੀ ਬਾਹਰੇ ਖਾਤਰ ਨੇ, ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। 37 ਤੋਂ 38 ਸਾਲ ਤੱਕ ਕੁੜੀਆਂ ਹੈਗੀਆਂ ਨੇ ਜੀ। ਓਕੇ।
ਹਾਂਜੀ, ਸਤਿ ਸ੍ਰੀ ਅਕਾਲ। ਇਹ ਬੇਨਤੀ ਮੈਂ ਦੁਬਾਰੇ ਤਾਂ ਕਰਨ ਲੱਗੀ ਹਾਂ, ਜਿਹੜੇ ਆਪਣੇ ਕੈਨੇਡਾ 'ਚ ਪੰਜ ਚਾਰ ਮੁੰਡੇ ਮੇਰੇ ਕੋਲ ਹੈਗੇ ਨੇ, PR ਨੇ ਜਿਹੜੇ, ਤੇ ਮੇਰੀਆਂ ਭੈਣਾਂ ਮੈਸੇਜ ਮੈਨੂੰ ਮਤਲਬ ਉੱਥੇ ਚਾਹੇ ਲਿਖ ਕੇ ਚੰਗੀ ਤਰ੍ਹਾਂ ਪਾ ਦੇਣ ਵੀ ਭੈਣੇ ਅਸੀਂ ਕੈਨੇਡਾ ਵਾਸਤੇ ਤੁਹਾਡੇ ਨਾਲ ਗੱਲ ਕਰਨੀ ਹੈ, ਤੇ ਮੈਂ ਤੁਹਾਡੇ ਮੈਸੇਜ ਦਾ ਰਿਪਲਾਈ ਜ਼ਰੂਰ ਕਰੂੰ, ਜੇ ਹੋ ਸਕਿਆ ਤਾਂ ਮੈਂ ਫੋਨ ਵੀ ਲਾਊਂ ਤੁਹਾਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਭੈਣੇ। ਮੈਂ ਨੰਬਰ ਲਿਖਣ ਲੱਗੀ ਹਾਂ, ਤੇ ਜ਼ਰੂਰ ਮੈਨੂੰ ਮਤਲਬ ਜਿਹੜੀਆਂ ਕੁੜੀਆਂ ਜੱਟਾਂ ਦੀਆਂ ਕੁੜੀਆਂ ਵਾਸਤੇ ਹੀ ਆ ਸਪੈਸ਼ਲ, ਤੇ ਜ਼ਰੂਰ ਮੈਨੂੰ ਮੈਸੇਜ ਕਰੋ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਮਜ਼੍ਹਬੀ ਸਿੱਖਾਂ ਦੀ ਗੁੱਡੀ ਹੈ ਜੀ ਆਪਣੇ ਕੋਲੇ। ਉਮਰ ਹੈਗੀ ਹੈ 26 ਸਾਲ ਤੇ ਵਧੀਆ ਮਤਲਬ ਬਣਦੀ ਥਣਦੀ ਹੈ ਕੁੜੀ। ਤੇ ਮਜ਼੍ਹਬੀ ਸਿੱਖਾਂ ਦੇ ਮੁੰਡਿਆਂ ਨੂੰ ਬੇਨਤੀ ਹੈ ਵੀ ਜੇ ਕੋਈ ਬਾਹਰਲੀ ਕੰਟਰੀ 'ਚ ਹੈ ਜਾਂ ਇੱਥੇ ਵਧੀਆ ਕੰਮ ਹੈ ਤਾਂ ਪਲੀਜ਼ ਵੀਰ ਮੇਰੇ ਮੈਸੇਜ ਜ਼ਰੂਰ ਕਰੋ। ਮਜ਼੍ਹਬੀ ਸਿੱਖਾਂ ਦੇ ਮੁੰਡੇ ਮੈਨੂੰ ਮੈਸੇਜ ਜ਼ਰੂਰ ਕਰਨ। Thank you ਜੀ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਹੁਣੀ ਹੁਣੀ ਆਪਣੇ ਕੋਲੇ ਇੱਕ ਬੇਟੀ ਦਾ ਫੋਨ ਆਇਆ ਜੀ, ਤੇ ਕੁੜੀ ਦੀ ਉਮਰ 26 ਸਾਲ ਹੈ ਤੇ ਕਾਸਟ ਹੈਗੀ ਹੈ ਮਿਸਤਰੀ, ਮਿਸਤਰੀਆਂ ਦੀ ਕੁੜੀ ਹੈ ਜੀ, ਸੋਹਣੀ ਸੁਨੱਖੀ ਹੈ ਤੇ ਭੈਣ ਦਾ ਤਲਾਕ ਹੋਇਆ ਹੋਇਆ ਪਹਿਲਾਂ ਤੇ ਇੱਕ ਬੱਚਾ ਵੀ ਹੈ, ਮੁੰਡਾ ਉਹਦੇ ਕੋਲੇ। ਤੇ ਜਿਹੜਾ ਵੀ ਮਤਲਬ ਬੱਚੇ ਸਮੇਤ ਭੈਣ ਨੂੰ ਐਕਸੈਪਟ ਕਰਦਾ ਤਾਂ ਪਲੀਜ਼ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। Thank you. ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ, ਤੇ ਆਪਣੇ ਕੋਲੇ ਅੱਜ ਆਈ ਆ ਮਜ਼੍ਹਬੀ ਸਿੱਖਾਂ ਦੀ ਕੁੜੀ ਜੀ। ਭੈਣ ਵਿਦੇਸ਼ ਦੇ ਵਿੱਚ ਰਹਿੰਦੀ ਹੈ, ਛੋਟੇ ਵਿਦੇਸ਼ ਦੇ ਵਿੱਚ ਰਹਿੰਦੀ ਹੈ, ਸਿੰਗਾਪੁਰ ਦੇ ਵਿੱਚ ਰਹਿੰਦੀ ਹੈ ਭੈਣ। ਤੇ ਭੈਣ ਦੀ ਏਜ 37-37 ਕੁ ਸਾਲ ਹੈ। ਤੇ ਆਪਣੀ ਇਹ ਬੇਨਤੀ ਹੈ ਜੀ, ਆਪਾਂ ਨੂੰ ਲੜਕਾ ਚਾਹੀਦਾ ਬਾਹਰਲੀ ਕੰਟਰੀ 'ਚ ਹੀ ਹੋਵੇ, ਵੱਡੀ ਕੰਟਰੀ 'ਚ ਹੋਵੇ, ਨਿਊਜ਼ੀਲੈਂਡ ਹੋਵੇ, ਕੈਨੇਡਾ, ਅਮਰੀਕਾ ਹੋਵੇ, ਜਿੱਥੇ ਵੀ ਹੋਵੇ, ਤੇ ਚਾਹੇ ਬੱਚੇ ਵੀ ਹੋਣ ਅਗਲੇ ਦੇ, ਹੈ ਨਾ, ਡਿਵੋਰਸ ਹੋਇਆ ਹੋਵੇ ਜਾਂ ਮਤਲਬ ਬੱਚੇ ਨਹੀਂ ਹੈਗੇ ਤਾਂ ਵੀ। ਤੇ ਆਪਣਾ ਮੇਰਾ ਨੰਬਰ ਆਪਾਂ ਮੈਂਸ਼ਨ ਕਰਾਂਗੇ ਜੀ, ਤੇ ਆਪਾਂ ਨੂੰ WhatsApp ਕਾਲ ਲੱਗੂਗੀ, ਉੱਦਾਂ ਫੋਨ ਨਹੀਂ ਲੱਗਦੀ ਹੈਗੀ। ਮੈਨੂੰ ਕਾਫੀ ਵੀਰਾਂ ਦੇ ਉਲਾਂਭੇ ਆਉਂਦੇ ਨੇ, ਕਹਿੰਦੇ ਵੀ ਤੁਹਾਡੀ ਉੱਦਾਂ ਫੋਨ ਨਹੀਂ ਲੱਗਦਾ ਹੈਗਾ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤਾਂ ਕਿ ਕਿਸੇ ਭੈਣ ਦਾ ਭਲਾ ਹੋ ਸਕੇ। Thank you.
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਇੱਕ ਡਾਟਾ ਬੋਲਣ ਲੱਗੇ ਹਾਂ ਜੀ, ਜੱਟ ਸਿੱਖ ਗਰੀਬ ਪਰਿਵਾਰ ਦੀ ਲੜਕੀ ਦਾ ਡਾਟਾ ਜੀ, ਤੇ ਧਿਆਨ ਨਾਲ ਸੁਣ ਲਿਓ। ਤੇ ਆਪਾਂ ਨੂੰ ਮੁੰਡਾ ਚਾਹੀਦਾ ਕੋਟਕਪੂਰੇ ਏਰੀਏ 'ਚ। ਕੁੜੀ ਦੀ ਉਮਰ ਹੈਗੀ ਹੈ 21 ਸਾਲ, ਜੱਟਾਂ ਦੀ ਕੁੜੀ ਹੈ ਜੀ, ਤੇ ਚਾਚੇ ਤਾਇਆਂ ਨੇ ਹੀ ਤੋਰਨੀ ਹੈ। ਗਰੀਬ ਪਰਿਵਾਰ ਚੋਂ ਬਹੁਤ ਹੈ ਜੀ, ਦੇਣਾ ਲੈਣਾ ਕੁਛ ਨਹੀਂ ਹੈਗਾ। ਛੇਕ ਪੜ੍ਹੀ ਹੋਈ ਹੈ, ਪੰਜ ਛੀਕ ਪੜ੍ਹੀ ਹੋਈ ਹੈ ਕੁੜੀ। ਤੇ ਏਰੀਆ ਆਪਾਂ ਨੂੰ ਕੋਟਕਪੂਰਾ ਹੀ ਚਾਹੀਦਾ। ਜੇ ਕੋਈ ਮੇਰਾ ਵੀਰ ਕੋਟਕਪੂਰੇ ਏਰੀਏ ਦੇ ਵਿੱਚ 5-7 ਜਾਂ 5-4, 5-3 ਕਿੱਲਿਆਂ ਦੇ ਵਿੱਚ ਹੈਗਾ ਕੋਈ ਮੁੰਡਾ, ਚਾਹੇ ਤਾਂ ਮਾੜਾ ਮੋਟਾ ਉੱਦਾਂ ਖੇਤੀਬਾੜੀ ਕਰਦਾ ਹੋਵੇ, ਤੇ ਜੇ ਕੋਈ 2-2.5 ਕਿੱਲਿਆਂ 'ਚ ਹੈ ਤਾਂ ਪ੍ਰਾਈਵੇਟ ਨੌਕਰੀ ਜ਼ਰੂਰ ਕਰਦਾ ਹੋਵੇ। ਤੇ ਜੇ ਕੋਈ ਮੇਰਾ ਵੀਰ ਇਹੋ ਜਿਹਾ ਹੈਗਾ, ਉਮਰ ਜ਼ਿਆਦੇ ਨਾ ਹੋਵੇ ਮੁੰਡੇ ਦੀ, 25 ਕੁ ਸਾਲ ਹੀ ਹੋਵੇ ਜੀ, ਤੇ ਕਰੋ ਸੰਪਰਕ ਜੇ ਕੋਈ ਇਦਾਂ ਦਾ ਮੁੰਡਾ ਹੈਗਾ। ਏਰੀਆ ਕੋਟਕਪੂਰਾ ਤੇ ਇੱਧਰ ਆਪਣਾ ਮੋਗਾ, ਬਸ ਬੱਧਨੀ ਬੁੱਧਨੀ ਇੱਧਰ ਹੀ ਹੈ, ਮੋਗੇ ਕੰਨੀ, ਬਸ ਇਹ ਚੱਲ ਜੂ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਅੱਜ ਜਲਾਹਿਆਂ ਦੀ ਲੜਕੀ ਆਈ ਹੈ ਜੀ, ਜਿਹੜੇ ਮੁਸਲਮਾਨ ਜਲਾਹੇ ਹੁੰਦੇ ਨੇ। ਤੇ ਆਪਾਂ ਨੂੰ ਮੁੰਡਾ ਜੱਟਾਂ ਦਾ ਹੀ ਚਾਹੀਦਾ। ਧਿਆਨ ਨਾਲ ਸੁਣ ਲਿਓ ਡਾਟਾ, ਮੁੰਡਾ ਜੱਟਾਂ ਦਾ ਹੀ ਹੋਵੇ। ਏਰੀਆ ਧੂਰੀ, ਸੰਗਰੂਰ, ਮਲੇਰਕੋਟਲਾ, ਡੇਹਲੋਂ, ਮੰਡੀ ਅਹਿਮਦਗੜ੍ਹ। ਐਦੂੰ ਗਾਹਾਂ ਨਹੀਂ ਜਾਂਦਾ ਪਰਿਵਾਰ, ਇੱਧਰ ਰਾੜਾ ਸਾਹਿਬ ਕੰਨੀ ਚਲੇ ਜਾਣਗੇ। ਤੇ ਲੁਧਿਆਣਾ ਤਾਂ ਚਲੋ ਉਹਨਾਂ ਦਾ ਏਰੀਆ ਹੈਗਾ ਹੀ ਹੈਗਾ। ਤੇ ਆਪਾਂ ਨੂੰ ਮੁੰਡਾ 5-4 ਕਿੱਲਿਆਂ ਦੇ ਵਿੱਚ, 3-4 ਕਿੱਲਿਆਂ 'ਚ ਵੀ, 2 ਕਿੱਲਿਆਂ 'ਚ ਵੀ ਕਰਦਾ, ਜੇ ਮੁੰਡਾ ਕੋਈ ਵਧੀਆ ਕੰਮ ਕਰਦਾ, ਆਪਦਾ ਕਾਰੋਬਾਰ ਆ ਕੋਈ, ਤੇ 2 ਕਿੱਲਿਆਂ 'ਚ ਵੀ ਕਰਦਾ ਪਰਿਵਾਰ। ਤੇ ਪਹਿਲਾਂ ਵੀ ਉਹਦੀ ਭੈਣ ਵਧੀਆ ਚੰਗੇ ਪਰਿਵਾਰ 'ਚ ਵਿਆਹੀ ਹੋਈ ਆ, ਜੱਟਾਂ ਦੀ ਵਿਆਹੀ ਹੋਈ ਹੈ। ਤੇ ਆਪਾਂ ਨੂੰ ਇਸ ਕੁੜੀ ਖਾਤਰ ਵੀ ਜੱਟਾਂ ਦਾ ਮੁੰਡਾ ਹੀ ਚਾਹੀਦਾ, ਤੇ ਕਰੋ ਸੰਪਰਕ ਫਿਰ। ਧੰਨਵਾਦ ਜੀ। ਲੱਗਦਾ ਬਾਕੀ ਡਾਟੇ 'ਚ ਪਤਾ ਲੱਗੂ ਦੇਖ ਕੇ। ਬੀਏ ਕਰੀ ਹੋਈ ਆ, ਮੁੰਡਾ ਵੀ ਜ਼ਿਆਦੇ ਪੜ੍ਹਿਆ ਹੋਇਆ ਚਾਹੀਦਾ ਜੀ। ਮੁੰਡਾ ਚਾਹੇ ਫੌਜੀ ਹੋਵੇ ਜਾਂ ਮਾਸਟਰ, ਕੋਈ ਵੀ ਮੁਲਾਜ਼ਮ ਲੱਗਿਆ ਹੋਵੇ, ਭੈਣ ਹੋਣੀ ਰਿਸ਼ਤਾ ਕਰ ਦੇਣਗੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਸੈਣੀ ਸਿੱਖਾਂ ਦਾ ਮੁੰਡਾ ਜੀ, 45 ਕੁ ਸਾਲ ਉਮਰ ਹੈ ਵੀਰ ਦੀ। ਆਪਾਂ ਨੂੰ ਕੁੜੀ ਦੋ ਕਾਸਟਾਂ ਛੱਡ ਕੇ ਜਿਹੜੀ ਮਰਜ਼ੀ ਚੱਲੂਗੀ ਜੀ। ਤੇ ਵੀਰ ਉੱਥੇ ਟਰਾਲਾ ਚਲਾਉਂਦਾ ਇੰਗਲੈਂਡ ਦੇ ਵਿੱਚ, ਪੱਕਾ ਹੈ ਤੇ ਵਧੀਆ ਜ਼ਮੀਨ ਜਾਇਦਾਦ ਵੀ ਹੈਗੀ ਆ, ਪਲਾਟ ਵਗੈਰਾ ਹੈਗੇ ਨੇ ਵੀਰ ਕੋਲੇ ਤੇ ਡਿਵੋਰਸੀ ਹੈ ਵੀਰ। ਆਪਾਂ ਨੂੰ ਕੁੜੀ ਵੀ ਡਿਵੋਰਸੀ ਚਾਹੀਦੀ ਹੈ ਜੀ। ਵੀਰ ਕੋਲੇ ਮੁੰਡੇ ਨੇ ਦੋ, ਆਪਦੇ ਪੈਰਾਂ ਸਿਰ ਨੇ ਤੇ ਆਪਾਂ ਨੂੰ ਉਹ ਵੀਰ ਵਾਸਤੇ ਲੜਕੀ ਚਾਹੀਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ। ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ, ਮਾਨਸਾ ਜਾਂ ਬਠਿੰਡਾ ਦੇ ਵਿੱਚ। ਧਿਆਨ ਨਾਲ ਸੁਣ ਲਓ ਜੀ, ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ। ਕੁੜੀ ਦੀ ਉਮਰ ਹੈਗੀ ਹੈ 33 ਕੁ ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਹਨਾਂ ਦੇ ਇਲਾਕੇ 'ਚ ਹੀ ਮਿਲ ਜੇ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੋਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ। ਮੁੰਡਾ ਵੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦਾ ਹੀ ਚਾਹੀਦਾ ਹੈ ਤੇ ਕੁੜੀ ਦੀ ਉਮਰ ਹੈਗੀ ਹੈ 22 ਸਾਲ ਤੇ ਭੈਣ ਦੀ ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਬੀਏ ਕਰੀ ਹੋਈ ਹੈ ਮੈਨੂੰ ਲੱਗਦਾ ਹੈ, ਬਾਕੀ ਡਾਟੇ 'ਚ ਪਤਾ ਲੱਗੂ ਦੇਖ ਕੇ। ਬੀਏ ਕਰੀ ਹੋਈ ਹੈ। ਮੁੰਡਾ ਵੀ ਜ਼ਿਆਦਾ ਪੜ੍ਹਿਆ ਹੋਇਆ ਚਾਹੀਦਾ ਜੀ ਮੁੰਡਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸਰਹੰਦ ਏਰੀਏ ਦੇ ਵਿੱਚੋਂ ਕੁੜੀ, ਕੈਨੇਡਾ ਪੀਆਰ ਤੇ ਭੈਣ ਦਾ ਹੋਇਆ ਹੋਇਆ ਡਿਵੋਰਸ ਤੇ ਭੈਣ ਹੈਗੀ ਹੈ 92 ਦੀ ਬੋਰਨ ਤੇ 20-25 ਦਿਨਾਂ ਮਗਰੋਂ ਹੀ ਭੈਣ ਕਾ ਰੌਲਾ ਪੈ ਗਿਆ ਸੀਗਾ ਤੇ ਡਿਵੋਰਸ ਹੋ ਗਿਆ ਸੀਗਾ ਤੇ ਆਪਾਂ ਨੂੰ ਮੁੰਡਾ ਚਾਹੀਦਾ ਜੀ 10 ਕਿੱਲਿਆਂ ਦੇ ਵਿੱਚ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਵਧੀਆ ਤਕੜੇ ਘਰੋਂ ਆ ਜੀ, ਵਧੀਆ ਤਕੜਾ ਹੀ ਵਿਆਹ ਕਰਨਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਫਿਰੋਜ਼ਪੁਰ ਏਰੀਏ ਤੋਂ ਮੁੰਡਾ ਤੇ ਆਪਾਂ ਨੂੰ ਚਾਹੀਦੀ ਹੈ ਆਸਟ੍ਰੇਲੀਆ ਦੇ ਜਿਹੜੀ ਕੁੜੀ ਦੇ ਬੈਂਡ ਆਏ ਹੋਣ, ਉਹ ਕੁੜੀ ਚਾਹੀਦੀ ਹੈ ਆਪਾਂ ਨੂੰ। ਆਸਟ੍ਰੇਲੀਆ ਦਾ ਮਤਲਬ ਵੀਰ ਦੀ ਸਾਰੀ ਫੈਮਿਲੀ ਆਸਟ੍ਰੇਲੀਆ ਦੇ ਵਿੱਚ ਹੈ, ਵੀਰ ਇੱਧਰ ਹੀ ਹੈ। 8 ਕਿੱਲੇ ਪੈਲੀ ਹੈ, ਵਧੀਆ ਘਰੋਂ ਹੈ ਵੀਰ ਤੇ ਆਪਦੀਆਂ ਦੁਕਾਨਾਂ, ਪਲਾਟ ਵਗੈਰਾ ਵੀ ਆਪਦੇ ਨੇ। ਤੇ ਜੇ ਕੋਈ ਭੈਣ ਦੀ ਆਈਲੈਟਸ ਕਰੀ ਹੋਈ ਹੈ, ਆਸਟ੍ਰੇਲੀਆ ਦੀ ਫਾਈਲ ਲਾਉਣਾ ਚਾਹੁੰਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਹਾਂ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ। ਥੋੜ੍ਹੀ ਜਿਹੀ ਤੁਹਾਨੂੰ ਆਦਤ ਆ ਵੀ ਚੱਕਵੀਂ ਜਿਹੀ ਗੱਲ ਕਰਨ ਦੀ। ਤੇ ਭੈਣ ਨੂੰ ਮਤਲਬ ਹੈਂਡੀਕੈਪਟ ਹੈ ਭੈਣ ਪੈਰਾਂ ਤੋਂ, ਮਤਲਬ ਇੱਕ ਪੈਰ ਤੋਂ ਹੈਂਡੀਕੈਪਟ ਹੈ, ਥੋੜ੍ਹਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਭੈਣ। 10 ਕਿੱਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ। ਭੈਣ ਬਹੁਤ ਤਕੜੇ ਘਰੋਂ ਹੈ ਤੇ ਮੁੰਡਾ ਚਾਹੇ ਦਹਾਜੂ ਹੋਵੇ, ਬੱਚਾ ਨਾ ਹੋਵੇ, ਉਹ ਵੀ ਚੱਲ ਜੂਗਾ। ਤੇ ਭੈਣ ਦੀ ਉਮਰ ਹੈਗੀ ਹੈ 26-27 ਸਾਲ ਹੈ। ਮੁੰਡਾ ਜ਼ਿਆਦਾ ਵੱਡਾ ਨਹੀਂ ਚਾਹੀਦਾ, 30 ਕੁ ਸਾਲ ਤੱਕ ਚੱਲ ਜੂ। ਭੈਣ ਹੈਗੀ ਆ ਮਾਨਸਾ ਏਰੀਏ ਤੋਂ ਤੇ 10 ਕਿੱਲਿਆਂ 'ਚ ਮੁੰਡਾ ਜਿਹੜੇ ਮਰਜ਼ੀ ਏਰੀਏ 'ਚ ਹੋਵੇ, 10 ਕਿੱਲਿਆਂ 'ਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਮੁੰਡਾ ਚਾਹੇ ਪਹਿਲਾਂ ਸੁੱਟ ਸਟਾ ਵੀ ਹੋਇਆ ਹੋਵੇ, ਜ਼ਿਆਦਾ ਪੈਰ ਨਹੀਂ ਦੱਬਦੀ ਹੈਗੀ, ਥੋੜ੍ਹਾ ਘਣਾ ਹੀ ਬਸ, ਪਤਾ ਜਿਹਾ ਨਹੀਂ ਲੱਗਦਾ ਹੈਗਾ ਇੰਨਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੋਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ। ਮੁੰਡਾ ਵੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦਾ ਹੀ ਚਾਹੀਦਾ ਤੇ ਕੁੜੀ ਦੀ ਉਮਰ ਹੈਗੀ ਹੈ 22 ਸਾਲ ਤੇ ਭੈਣ ਦੀ ਵਧੀਆ ਪੜ੍ਹਾਈ ਕਰੀ ਹੋਈ ਹੈ ਤੇ BA ਕਰੀ ਹੋਈ ਹੈ ਮੈਨੂੰ। ਚਾਹੇ ਫੌਜੀ ਹੋਵੇ ਜਾਂ ਮਾਸਟਰ, ਕੋਈ ਵੀ ਮੁਲਾਜ਼ਮ ਲੱਗਿਆ ਹੋਵੇ, ਭੈਣ ਹੋਣੀ ਰਿਸ਼ਤਾ ਕਰ ਦੇਣਗੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਹਾਂ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ। ਥੋੜ੍ਹੀ ਜਿਹੀ ਤੁਹਾਨੂੰ ਆਦਤ ਹੈ ਵੀ ਚੱਕਵੀਂ ਜਿਹੀ ਗੱਲ ਕਰਨ ਦੀ। ਤੇ ਭੈਣ ਨੂੰ ਮਤਲਬ ਹੈਂਡੀਕੈਪਟ ਹੈ ਭੈਣ ਪੈਰਾਂ ਤੋਂ, ਮਤਲਬ ਇੱਕ ਪੈਰ ਤੋਂ ਹੈਂਡੀਕੈਪਟ ਹੈ, ਥੋੜ੍ਹਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਭੈਣ। 10 ਕਿੱਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ। ਭੈਣ ਬਹੁਤ ਤਕੜੇ ਘਰੋਂ ਹੈ ਤੇ ਮੁੰਡਾ ਚਾਹੇ ਦਹਾਜੂ ਹੋਵੇ, ਬੱਚਾ ਨਾ ਹੋਵੇ, ਉਹ ਵੀ ਚੱਲ ਜੂਗਾ। ਤੇ ਭੈਣ ਦੀ ਉਮਰ ਹੈਗੀ ਹੈ 26-27 ਸਾਲ ਹੈ। ਮੁੰਡਾ ਜ਼ਿਆਦਾ ਵੱਡਾ ਨਹੀਂ ਚਾਹੀਦਾ, 30 ਕੁ ਸਾਲ ਤੱਕ ਚੱਲ ਜੂ। ਭੈਣ ਹੈਗੀ ਆ ਮਾਨਸਾ ਏਰੀਏ ਤੋਂ ਤੇ 10 ਕਿੱਲਿਆਂ 'ਚ ਮੁੰਡਾ ਜਿਹੜੇ ਮਰਜ਼ੀ ਏਰੀਏ 'ਚ ਹੋਵੇ, 10 ਕਿੱਲਿਆਂ 'ਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਮੁੰਡਾ ਚਾਹੇ ਪਹਿਲਾਂ ਸੁੱਟ ਸਟਾ ਵੀ ਹੋਇਆ ਹੋਵੇ, ਜ਼ਿਆਦਾ ਪੈਰ ਨਹੀਂ ਦੱਬਦੀ ਹੈਗੀ, ਥੋੜ੍ਹਾ ਘਣਾ ਹੀ ਬਸ, ਪਤਾ ਜਿਹਾ ਨਹੀਂ ਲੱਗਦਾ ਹੈਗਾ ਇੰਨਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ 96 ਦੀ ਬੋਰਨ ਗੁੱਡੀ ਇੱਕ ਹੋਰ, ਕੈਨੇਡਾ ਦੀ PR ਤੇ ਭੈਣ ਉੱਥੇ ਇੰਸਪੈਕਟਰ ਹੈ ਜੀ। ਤੇ ਮੁੰਡਾ ਚਾਹੀਦਾ ਆਪਾਂ ਨੂੰ 15 ਤੋਂ 20 ਕਿੱਲਿਆਂ ਦੇ ਵਿੱਚ ਵਿੱਚ ਤੇ ਮੁੰਡਾ ਵਿਆਹ ਆਪਦਾ ਆਪ ਕਰ ਲਵੇ, ਭੈਣ ਹੁਣਾਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ ਤੇ ਬਸ ਮੁੰਡਾ ਆਪਣਾ ਵਿਆਹ ਆਪ ਕਰ ਲਵੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਤੇ ਮੁੰਡਾ 1-2 ਸਾਲ ਵੱਡਾ ਹੀ ਹੋਵੇ, ਜੱਟਾਂ ਦਾ ਹੀ ਮੁੰਡਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ ਤੇ ਭੈਣ ਦਾ ਛਕਿਆ ਹੋਇਆ ਅੰਮ੍ਰਿਤ ਤੇ ਆਪਾਂ ਨੂੰ ਮੁੰਡਾ ਵੀ ਅੰਮ੍ਰਿਤਧਾਰੀ ਚਾਹੀਦਾ ਹੈ ਤੇ ਮੁੰਡਾ ਰਮਦਾਸੀਆਂ ਸਿੱਖਾਂ ਦਾ ਹੀ ਹੋਵੇ। ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ, ਸਰਕਾਰੀ ਜੌਬ ਵਾਲਾ ਹੋਵੇ ਤਾਂ ਬਾਹਲਾ ਵਧੀਆ, ਵਿਆਹ ਵਧੀਆ ਕਰ ਦੇਣਗੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਦੀ ਉਮਰ ਹੈਗੀ ਹੈ 26 ਸਾਲ ਤੇ ਭੈਣ ਉਹਨਾਂ ਨੇ ਆਪਦੀ ਕਾਸਟ ਦੇ ਵਿੱਚ ਹੀ ਕਰਨਾ ਹੈ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੱਟਾਂ ਦੀ ਕੁੜੀ ਮਲੇਰਕੋਟਲੇ ਏਰੀਏ ਦੇ ਵਿੱਚੋਂ ਤੇ ਵਧੀਆ ਭੈਣ ਪੂਰੇ ਤਕੜੇ ਘਰੋਂ ਹੈ ਤੇ ਵਧੀਆ ਉਹਨਾਂ ਨੇ ਵਿਆਹ ਕਰਨਾ, 12 ਤੋਂ 15 ਕਿੱਲੇ ਜ਼ਮੀਨ ਦੇ ਭਾਲਦੇ ਨੇ, ਵਧੀਆ ਤਕੜਾ ਵਿਆਹ ਕਰਨਗੇ ਜੀ। ਭੈਣ ਦੀ ਉਮਰ ਹੈਗੀ ਹੈ 30 ਸਾਲ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਆਪਾਂ ਨੂੰ ਇੱਧਰ ਅਹਿਮਦਗੜ੍ਹ ਮੰਡੀ ਤੱਕ ਆ ਜਾਣਗੇ, ਉੱਧਰ ਸੰਗਰੂਰ ਤੱਕ ਚਲੇ ਜਾਣਗੇ ਤੇ ਪਟਿਆਲੇ ਤੱਕ ਚਲੇ ਜਾਣਗੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜਗਰਾਉਂ ਏਰੀਏ ਦੇ ਉੱਤੋਂ ਗੁੱਡੀ ਤੇ ਗੁੱਡੀ ਕੋਲੇ ਹੈਗੀ ਹੈ ਗੁੱਡੀ 5 ਸਾਲ ਦੀ। ਤੇ ਜਿਹੜਾ ਵੀ ਵੀਰ 5-4 ਕਿੱਲਿਆਂ ਦੇ ਵਿੱਚ ਭੈਣ ਨੂੰ ਸਮੇਤ ਗੁੱਡੀ ਅਪਣਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ ਤੇ ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਜਲਦੀ ਮਿਲ ਸਕੇ। 5-4 ਕਿੱਲੇ ਦੇ ਨਾਲ ਨਾਲ ਮੁੰਡਾ ਕੋਈ ਕੰਮ ਵੀ ਕਰਦਾ ਹੋਵੇ ਆਪਦਾ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਇੱਧਰ ਖੰਨੇ ਸਾਈਡ ਤੋਂ ਆਪਣੇ ਕੋਲੇ ਕੈਨੇਡਾ PR ਕੁੜੀ ਆਈ ਹੈ ਜੀ। 95 ਦਾ ਬਰਥ ਹੈ ਭੈਣ ਦਾ ਤੇ ਆਪਾਂ ਨੂੰ ਮੁੰਡਾ ਚਾਹੀਦਾ ਹੈ 10-12 ਕਿੱਲਿਆਂ ਦੇ ਵਿੱਚ। ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ ਮੁੰਡੇ ਦੀ ਤੇ BA, MA ਤੇ ਜਾਂ BTech, BCom ਜਾਂ ਕੁਛ ਵੀ ਇੱਦਾਂ ਦਾ ਪੜ੍ਹਾਈ ਕਰੀ ਹੋਵੇ ਮੁੰਡੇ ਦੀ। ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਆਪਾਂ ਨੂੰ ਇਸ ਤਰ੍ਹਾਂ ਦਾ ਮੁੰਡਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ, 20 ਕੁ ਸਾਲ ਉਮਰ ਹੈ ਭੈਣ ਦੀ ਤੇ ਬਿਲਕੁਲ ਗਰੀਬ ਪਰਿਵਾਰ ਦੀ ਲੜਕੀ ਹੈ ਜੀ। 2-2.5 ਕਿੱਲਿਆਂ ਦੇ ਵਿੱਚ ਜੇ ਕੋਈ ਜੱਟਾਂ ਦਾ ਮੁੰਡਾ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਦੀ ਇਹੀ ਡਿਮਾਂਡ ਹੈ ਵੀ ਭੈਣ ਨੇ ਜੱਟਾਂ ਦੇ ਮੁੰਡੇ ਨਾਲ ਹੀ ਵਿਆਹ ਕਰਾਉਣਾ ਹੈ ਤੇ ਉਮਰ ਜ਼ਿਆਦਾ ਨਾ ਹੋਵੇ, 24-25 ਸਾਲ ਤੱਕ ਮੁੰਡਾ ਚੱਲ ਜੂਗਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ, ਉਮਰ ਹੈਗੀ ਆ 42 ਸਾਲ ਤੇ ਭੈਣ ਹੈਗੀ ਆ ਬਿਲਕੁਲ ਕੁਮਾਰੀ ਜੀ। ਤੇ ਆਪਾਂ ਨੂੰ ਚਾਹੀਦਾ ਹੈ ਇਹਦੇ ਖਾਤਰ ਕੈਨੇਡਾ ਦਾ PR ਮੁੰਡਾ, ਮਤਲਬ ਮਜ਼੍ਹਬੀ ਸਿੰਘਾਂ ਤੇ ਆਪਣੇ ਰਮਦਾਸੀਆ ਸਿੱਖਾਂ ਨੂੰ ਛੱਡ ਕੇ ਕਿਸੇ ਵੀ ਕਾਸਟ ਦਾ ਮੁੰਡਾ ਚੱਲੂਗਾ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਪੰਡਤਾਂ ਦੀ ਕੁੜੀ ਜੀ। ਪੰਡਤਾਂ ਦੀ ਕੁੜੀ ਹੈ ਤੇ ਉਹਨਾਂ ਨੂੰ ਚਾਹੀਦਾ ਮੁੰਡਾ ਕੈਨੇਡਾ PR ਤੇ ਕੁੜੀ ਉਧਰ ਵਰਕ ਪਰਮਿਟ ਤੇ ਹੈ। ਮਤਲਬ ਉਹ ਕਹਿੰਦੇ ਵੀ ਕੋਈ ਵੀ ਕਾਸਟ ਦਾ ਮੁੰਡਾ ਹੋਵੇ ਤੇ ਭੈਣ ਦੀ ਉਮਰ ਹੈਗੀ ਆ 29 ਸਾਲ। ਕਿਸੇ ਵੀ ਕਾਸਟ ਦਾ ਮੁੰਡਾ ਮੇਰੇ ਨਾਲ ਸੰਪਰਕ ਕਰੋ ਜੀ, ਰਿਸ਼ਤਾ ਕਰ ਦੇਣਗੇ ਉਹ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਮੁੰਡਾ ਕੈਨੇਡਾ ਦਾ PR ਚਾਹੀਦਾ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ 28 ਕੁ ਸਾਲ ਦੀ ਗੁੱਡੀ ਤੇ ਉਹਨੂੰ ਆਉਂਦੀ ਆ 8 ਕਿੱਲੇ ਪੈਲੀ। ਜੇ ਕੋਈ ਮੇਰਾ ਵੀਰ ਸੰਗਰੂਰ ਏਰੀਏ 'ਚ, ਭਵਾਨੀਗੜ੍ਹ ਏਰੀਏ 'ਚ ਤੇ ਮਲੇਰਕੋਟਲੇ ਏਰੀਏ ਦੇ ਵਿੱਚ ਤੇ ਅਮਰਗੜ੍ਹ ਏਰੀਏ ਦੇ ਵਿੱਚ, ਨਾਭੇ ਏਰੀਏ ਦੇ ਵਿੱਚ ਮੁੰਡਾ ਹੋਵੇ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੇ ਜੀ। ਤੇ ਭੈਣ ਨੂੰ 8 ਕਿੱਲੇ ਪੈਲੀ ਆਉਂਦੀ ਹੈ
ਤੇ 26 ਕੁ ਸਾਲ ਉਮਰ ਹੈ ਭੈਣ ਦੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਲੁਧਿਆਣੇ ਏਰੀਏ ਦੇ ਵਿੱਚੋਂ ਕੈਨੇਡਾ ਪੀਆਰ ਆਈ ਆ ਆਪਣੇ ਕੋਲੇ ਕੁੜੀ। 95 ਦਾ ਬਰਥ ਹੈ, 93, 94, 91, ਇਦੂੰ ਜ਼ਿਆਦੇ ਮੁੰਡਾ ਨਾ ਹੋਵੇ, 30-32 ਸਾਲ ਦਾ ਮੁੰਡਾ ਚਾਹੀਦਾ ਆਪਾਂ ਨੂੰ। ਕੁੜੀ ਥੋੜੀ ਜਿਹੀ ਹੈਲਦੀ ਹੈ ਜੀ, ਕੈਨੇਡਾ ਪੀਆਰ ਹੈ, 8-7 ਕਿੱਲਿਆਂ ਦੇ ਵਿੱਚ ਕਰ ਦੇਣਗੇ ਤੇ ਮੁੰਡੇ ਦੀ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ ਜੀ, ਘੱਟੋ ਘੱਟ ਬੀਟੈਕ ਹੋਵੇ, ਐਮਟੈਕ ਹੋਵੇ ਜਾਂ ਮਾਸਟਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਫਿਰੋਜ਼ਪੁਰ ਏਰੀਏ ਤੋਂ ਮੁੰਡਾ ਤੇ ਆਪਾਂ ਨੂੰ ਚਾਹੀਦੀ ਹੈ ਆਸਟ੍ਰੇਲੀਆ ਦੇ ਜਿਹੜੀ ਕੁੜੀ ਦੇ ਬੈਂਡ ਆਏ ਹੋਣ, ਉਹ ਕੁੜੀ ਚਾਹੀਦੀ ਹੈ ਆਪਾਂ ਨੂੰ। ਆਸਟ੍ਰੇਲੀਆ ਦਾ ਮਤਲਬ ਵੀਰ ਦੀ ਸਾਰੀ ਫੈਮਿਲੀ ਆਸਟ੍ਰੇਲੀਆ ਦੇ ਵਿੱਚ ਹੈ, ਵੀਰ ਇੱਧਰ ਹੀ ਹੈ। 8 ਕਿੱਲੇ ਪੈਲੀ ਹੈ, ਵਧੀਆ ਘਰੋਂ ਹੈ ਵੀਰ ਤੇ ਆਪਦੀਆਂ ਦੁਕਾਨਾਂ, ਪਲਾਟ ਵਗੈਰਾ ਵੀ ਆਪਦੇ ਨੇ। ਤੇ ਜੇ ਕੋਈ ਭੈਣ ਦੀ ਆਈਲੈਟਸ ਕਰੀ ਹੋਈ ਹੈ, ਆਸਟ੍ਰੇਲੀਆ ਦੀ ਫਾਈਲ ਲਾਉਣਾ ਚਾਹੁੰਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜਗਰਾਉਂ ਏਰੀਏ ਦੇ ਉੱਤੋਂ ਗੁੱਡੀ ਤੇ ਗੁੱਡੀ ਕੋਲੇ ਹੈਗੀ ਹੈ ਗੁੱਡੀ 5 ਸਾਲ ਦੀ। ਤੇ ਜਿਹੜਾ ਵੀ ਵੀਰ 5-4 ਕਿੱਲਿਆਂ ਦੇ ਵਿੱਚ ਭੈਣ ਨੂੰ ਸਮੇਤ ਗੁੱਡੀ ਅਪਣਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ ਤੇ ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਜਲਦੀ ਮਿਲ ਸਕੇ। 5-4 ਕਿੱਲਿਆਂ ਦੇ ਨਾਲ ਨਾਲ ਮੁੰਡਾ ਕੋਈ ਕੰਮ ਵੀ ਕਰਦਾ ਹੋਵੇ ਆਪਦਾ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈਆਂ ਨੇ ਦੋ ਸਕੀਆਂ ਭੈਣਾਂ ਜੀ, ਰਾਜੇ ਸਿੱਖਾਂ ਦੀਆਂ ਕੁੜੀਆਂ ਨੇ, ਗਰੀਬ ਘਰੋਂ ਨੇ। ਉੱਦਾਂ ਤਾਂ ਪੰਜ ਭੈਣ ਭਾਈ ਨੇ, ਇੱਕ ਭੈਣ ਵਿਆਹਤੀ, ਭਾਈ ਕੁਆਰਾ, ਚਾਰ ਭੈਣਾਂ ਕੁਆਰੀਆਂ ਨੇ, ਠੀਕ ਹੈ। ਤੇ ਆਪਾਂ ਨੂੰ ਦੋਨਾਂ ਕੁੜੀਆਂ ਵਾਸਤੇ ਦੋ ਮੁੰਡੇ ਚਾਹੀਦੇ ਨੇ, ਚਾਹੇ 2-2, 2.5-2.5 ਕਿੱਲਿਆਂ ਦੇ ਵਿੱਚ ਹੋਣ ਜੀ। ਇੱਕ ਭੈਣ ਤਾਂ ਹੈਗੀ ਆ 12 ਪੜ੍ਹੀ ਹੋਈ, ਇੱਕ ਹੈਗੀ ਹੈ 10 ਪੜ੍ਹੀ ਹੋਈ। ਇੱਕ ਦੀ ਉਮਰ ਹੈਗੀ ਹੈ 28 ਕੁ ਸਾਲ ਤੇ ਦੂਜੀ ਦੀ ਉਮਰ ਹੈਗੀ ਹੈ 33 ਸਾਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਮੈਨੂੰ ਇਹਦੇ ਵਿੱਚ ਆਪਦਾ ਨੰਬਰ ਜ਼ਰੂਰ ਛੱਡਿਓ ਜੀ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਤੇ ਕੁੜੀਆਂ ਹੈਗੀਆਂ ਇੱਧਰ ਕੋਟਕਪੂਰੇ ਕੰਨੀਓਂ ਤੇ ਮੋਗਾ ਲੰਘ ਜਾਂਦੇ ਨੇ, ਮੋਗੇ ਮਾਗੇ ਤੱਕ ਚੱਲ ਜੂਗਾ ਮੁੰਡਾ, ਜਿੱਥੋਂ ਦਾ ਮਰਜ਼ੀ ਹੋਵੇ। ਤੇ ਆਪਾਂ ਜੇ ਸਾਨੂੰ ਅੱਜ ਮੁੰਡਾ ਮਿਲਦਾ ਤਾਂ ਕੱਲ੍ਹ ਨੂੰ ਉਹਨਾਂ ਦੇ ਘਰੇ ਲਿਜਾ ਕੇ ਖੰਮਣੀ ਬੰਨ੍ਹਾ ਲਿਆਵਾਂਗੇ, ਠੀਕ ਹੈ। ਘਰ ਬਾਰ ਅਸੀਂ, ਉਹ ਕਹਿੰਦੇ ਘਰੇ ਹੀ ਲੈ ਕੇ ਆਓ ਸਾਡੇ, ਤੇ ਬਸ ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ, ਇਹੀ ਉਹਨਾਂ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਬਹੁਤ ਗਰੀਬ ਪਰਿਵਾਰ ਦੀਆਂ ਕੁੜੀਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਮਾਨਸਾ ਏਰੀਏ ਤੋਂ ਕੁੜੀ ਜੀ। ਆਪਾਂ ਨੂੰ ਮਾਨਸਾ ਜਾਂ ਬਠਿੰਡਾ ਦੇ ਵਿੱਚ ਮੁੰਡਾ ਚਾਹੀਦਾ ਹੈ 5-7 ਕਿੱਲਿਆਂ ਦੇ ਵਿੱਚ, 5-7 ਕਿੱਲਿਆਂ ਦੇ ਵਿੱਚ ਭੈਣ ਕੇ ਕਰ ਦੇਣਗੇ। ਮੁੰਡਾ ਆਪਾਂ ਨੂੰ ਡਿਵੋਰਸੀ ਹੋਵੇ, ਭੈਣ ਕੋਲੇ 7 ਸਾਲ ਦਾ ਮੁੰਡਾ ਹੈ।
ਤੇ ਭੈਣ ਕੋਲੇ 7 ਸਾਲ ਦਾ ਮੁੰਡਾ ਹੈ ਤੇ ਮੁੰਡਾ ਆਪਾਂ ਨੂੰ ਡਿਵੋਰਸੀ ਹੀ ਚਾਹੀਦਾ ਹੈ। ਤੇ ਜੇ ਕਿਸੇ ਮੇਰੇ ਵੀਰ ਦਾ ਡਿਵੋਰਸ ਹੋਇਆ ਹੋਇਆ, 5-7 ਕਿੱਲੇ ਪੈਲੀ ਦੇ ਹੈਗੇ ਨੇ, ਤਾਂ ਸੰਪਰਕ ਜ਼ਰੂਰ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਰਾਮਦਾਸੀਆਂ ਦੀ ਕੁੜੀ ਆਪਣੇ ਕੋਲ ਹੈਗੀ ਆ ਮੋਗੇ ਏਰੀਏ ਤੋਂ ਜੀ, ਤੇ ਉਹ ਹੈਗੀ ਹੈ ਕੈਨੇਡਾ ਦੇ ਵਿੱਚ, ਕੈਨੇਡਾ ਦੇ ਵਿੱਚ ਗਈ ਹੋਈ ਹੈ ਜੀ। 2 ਸਾਲ ਦੀ ਪੜ੍ਹਾਈ ਪੂਰੀ ਹੋ ਗਈ ਤੇ ਉਹਨਾਂ ਨੂੰ ਮੁੰਡਾ ਚਾਹੀਦਾ ਜਿਹੜਾ 25 ਲੱਖ ਰੁਪਈਆ ਉਹਨਾਂ ਨੂੰ ਦੇ ਸਕੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। 25 ਕੁ ਲੱਖ ਰੁਪਏ ਦੀ ਮੰਗ ਹੈ। ਕੁੜੀ ਹੈਗੀ ਹੈ 95 ਬੋਰਨ ਤੇ ਇਹਨਾਂ ਦੀ 25 ਕੁ ਲੱਖ ਰੁਪਈਆ ਡਿਮਾਂਡ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੇ ਕੋਈ ਮੇਰਾ ਵੀਰ ਰਮਦਾਸੀਆ ਸਿੱਖਾਂ ਦਾ ਮੁੰਡਾ ਜਾਣਾ ਚਾਹੁੰਦਾ ਤਾਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਜੀ ਰਾਮਦਾਸੀਆਂ ਦੀ ਕੁੜੀ, ਤੇ ਕੁੜੀ ਹੈਗੀ ਹੈ ਸਰਕਾਰੀ ਟੀਚਰ। ਧਿਆਨ ਨਾਲ ਸੁਣ ਲਓ, ਕੁੜੀ ਦਾ ਹੈਗਾ 95 ਬੋਰਨ ਹੈ, ਕੁੜੀ ਹੈਗੀ ਆ ਮਾਨਸਾ ਏਰੀਏ ਤੋਂ। ਜੇ ਉਧਰ ਉਹਨਾਂ ਦੇ ਏਰੀਏ 'ਚ ਮਿਲਦਾ ਤਾਂ ਵੀ ਠੀਕ ਹੈ, ਨਹੀਂ ਤਾਂ ਇੱਧਰ ਕਿਤੇ ਵੀ ਮੁੰਡਾ ਸਰਕਾਰੀ ਮੁਲਾਜ਼ਮ ਲੱਗਿਆ ਹੋਵੇ, ਪੁਲਿਸ 'ਚ ਹੋਵੇ, ਬਿਜਲੀ ਮਹਿਕਮੇ 'ਚ ਹੋਵੇ, ਕਿਤੇ ਵੀ ਹੋਵੇ, ਤੇ ਕੁੜੀ ਤੋਂ ਮੁੰਡਾ ਥੋੜ੍ਹਾ ਜਿਹਾ ਵੱਡਾ ਹੋਵੇ, ਜ਼ਿਆਦਾ ਵੱਡਾ ਨਾ ਹੋਵੇ, 3-4 ਸਾਲ ਚੱਲ ਜੂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।